ਆਉਂਦੀ ਕੁੜੀਏ, ਜਾਂਦੀ ਕੁੜੀਏ, ਤੁਰਦੀ ਪਿੱਛੇ ਨੂੰ ਜਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲਾ, ਤੀਆਂ ਲੱਗੀਆਂ ਬੋਹੜ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲਾ। ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਵਿੱਚ ਬਾਗਾਂ ਦੇ ਰਹਿੰਦੀ। ਬਈ ਘੁੱਟ ਘੁੱਟ ਮੈਂ ਹੱਥਾਂ ਤੇ ਲਾਵਾਂ, ਘੁੱਟ ਘੁੱਟ ਮੈਂ ਹੱਥਾਂ ਤੇ ਲਾਵਾਂ, ਬੱਤੀਆਂ ਬਣ ਬਣ ਲੈਂਦੀ, ਬੋਲ ਸ਼ਰੀਕਾਂ ਦੇ ਮੈਂ ਨਾ ਬਾਬਲਾ ਸਹਿੰਦੀ, ਬੋਲ ਸ਼ਰੀਕਾਂ ਦੇ ਮੈਂ ਨਾ ਬਾਬਲਾ ਸਹਿੰਦੀ, ਬੋਲ ਸ਼ਰੀਕਾਂ ਦੇ ਮੈਂ ਨਾ ਬਾਬਲਾ ਸਹਿੰਦੀ, ਬੋਲ ਸ਼ਰੀਕਾਂ ਦੇ। ਸਾਉਣ ਮਹੀਨਾ ਦਿਨ ਗਿੱਧੇ ਦੇ, ਕੁੜੀਆਂ ਰਲ ਕੇ ਆਈਆਂ, ਬਈ ਸਾਉਣ ਮਹੀਨਾ ਦਿਨ ਗਿੱਧੇ ਦੇ, ਕੁੜੀਆਂ ਰਲ ਕੇ ਆਈਆਂ। ਨੱਚਣ ਕੁੱਦਣ ਝੂਟਣ ਪੀਂਘਾਂ, ਵੱਡੀਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ, ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ, ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ।
ਮੈਂ ਤਾਂ ਤੈਨੂੰ ਲੈਣ ਆ ਗਿਆ, ਤੂੰ ਵੜ ਬੈਠੀ ਖੂੰਜੇ ਨੀ, ਮੈਂ ਤਾਂ ਤੈਨੂੰ ਲੈਣ ਆ ਗਿਆ, ਤੂੰ ਵੜ ਬੈਠੀ ਖੂੰਜੇ ਨੀ। ਕੱਲੇ ਭੌਰ ਦਾ ਚਿੱਤ ਨਾ ਲੱਗਦਾ, ਕੱਲੇ ਭੌਰ ਦਾ ਚਿੱਤ ਨਾ ਲੱਗਦਾ, ਸੁੰਨੀ ਹਵੇਲੀ ਗੂੰਜੇ ਨੀ। ਕੌਣ ਤਾਂ ਮੇਰੇ ਭਾਂਡੇ ਮਾਂਜੂ ਨੀ, ਕੌਣ ਤਾਂ ਮੇਰੇ ਭਾਂਡੇ ਮਾਂਜੂ, ਕੌਣ ਵਿਹੜੇ ਨੂੰ ਹੂੰਝੇ, ਲੈ ਕੇ ਜਾਊਂਗਾ ਮੋਤੀ ਬਾਗ ਦੀਏ ਕੂੰਜੇ, ਲੈ ਕੇ ਜਾਊਂਗਾ ਮੋਤੀ ਬਾਗ ਦੀਏ ਕੂੰਜੇ, ਲੈ ਕੇ ਜਾਊਂਗਾ।